ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ Giani Kuldeep Singh Gargaj ਨੇ ਯੂਕੇ ਵਿੱਚ ਇੱਕ ਗੁਰਸਿੱਖ ਲੜਕੀ ਨਾਲ ਹੋਈ ਰੇਪ ਦੀ ਘਟਨਾ ਨੂੰ ਮੰਦਭਾਗੀ ਘਟਨਾ ਦੱਸਿਆ ਤੇ ਉਹਨਾਂ ਨੇ ਇਸ ਦੇ ਰੋਸ ਤੇ ਚਿੰਤਾ ਪ੍ਰਗਟਾਈ ਹੈ। ਉਹਨਾਂ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਇੱਕੀਵੀਂ ਸਦੀ ਵਿੱਚ ਵਾਪਰਦੀਆਂ ਸੁਣ ਕੇ ਮਨੁੱਖਤਾ ਦਾ ਸਿਰ ਝੁਕਦਾ ਹੈ। ਜਥੇਦਾਰ ਨੇ ਕਿਹਾ ਕਿ ਗੁਰੂ ਸਾਹਿਬਾਂ ਨੇ ਸਿੱਖਿਆ ਦਿੱਤੀ ਹੈ ਕਿ ਪਰਾਈਆਂ ਮਾਵਾਂ, ਧੀਆਂ ਤੇ ਭੈਣਾਂ ਨੂੰ ਆਪਣੀ ਮਾਂ, ਭੈਣ ਤੇ ਧੀ ਸਮਝ ਕੇ ਇੱਜ਼ਤ ਦੇਣੀ ਚਾਹੀਦੀ ਹੈ, ਪਰ ਯੂਕੇ ਵਿੱਚ ਇੱਕ ਸਿੱਖ ਬੱਚੀ ਦੇ ਨਾਲ ਵਾਪਰੀ ਇਹ ਘਟਨਾ ਸ਼ਰਮਨਾਕ ਹੈ, ਸਗੋਂ ਸਾਬਿਤ ਕਰਦੀ ਹੈ ਕਿ ਉਸ ਦੀ ਸਰਕਾਰ ਆਪਣੇ ਨਾਗਰਿਕਾਂ ਦੀ ਸੁਰੱਖਿਆ ਕਰਨ ਵਿੱਚ ਅਸਫਲ ਹੈ।
ਇਹ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਇੱਕੀਵੀਂ ਸਦੀ ਆ, ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਹਾਂ, ਇਹੋ ਜਿਹੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜਿਹੀਆਂ ਦੁਰਘਟਨਾਵਾਂ ਜਿਹੜੀਆਂ ਕਰਾਉਂਦਾ ਵਾ ਜਾਂ ਇਹੋ ਜਿਹੇ ਮੰਦ ਭਾਵਨਾ ਦੇ ਨਾਲ ਕੋਈ ਬਦਫੈਲੀਆਂ ਕਰਦਾ ਤੇ ਇਹ ਮਾੜਾ। ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ, ਉਹਨੂੰ ਇਹ ਚਾਹੀਦਾ ਵੀ ਇਹੋ ਜਿਹੇ ਜਿਹੜੇ ਵੀ ਅਨਸਰ ਆ, ਉਹ ਭਾਵੇਂ ਯੂਕੇ ਦੇ ਵਿੱਚ ਆ ਜਾਂ ਜਿੱਥੇ ਵੀ ਆ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ। ਕਿਉਂਕਿ ਵੇਖੋ, ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਧੀਆਂ ਭੈਣਾਂ ਦਾ ਸਤਿਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਜਿਵੇਂ ਸਾਡੇ ਘਰਾਂ 'ਚ ਧੀਆਂ ਭੈਣਾਂ ਵਾ, ਇੱਦਾਂ ਸਾਰਿਆਂ ਦੀਆਂ ਧੀਆਂ ਭੈਣਾਂ। ਯੂਕੇ ਦੇ ਵਿੱਚ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਆ। ਉੱਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ, ਉਹਨਾਂ ਨੂੰ ਇਹੋ ਜਿਹੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ, ਤਾਂ ਕਿ ਕੱਲ੍ਹ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜਿਹੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ। ਧੀਆਂ ਭੈਣਾਂ ਜਦੋਂ ਘਰ ਤੋਂ ਨਿਕਲਣ, ਉਹਨਾਂ ਦੇ ਮਨ 'ਤੇ ਡਰ ਤੇ ਖੌਫ ਨਾ ਹੋਵੇ, ਉਹਨਾਂ ਨੂੰ ਇਹ ਪਤਾ ਹੋਵੇ ਵੀ ਅਸੀਂ ਸੁਰੱਖਿਅਤ ਹਾਂ। ਤੋ ਜਿਹੜੇ ਵੀ ਅਨਸਰ ਆ, ਮੈਂ ਕਹਿੰਦਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ, ਆਂਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਵੀ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਸਿੱਖਾਂ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ, ਇਹੋ ਜਿਹੀ ਕੌਮ ਦੀ ਧੀ ਦੇ ਨਾਲ ਇਹੋ ਜਿਹੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜ਼ਿਆਦਾ ਸ਼ਰਮਨਾਕ ਆ। ਔਰ ਉਸ ਦੇਸ਼ ਦੇ ਵਿੱਚ ਹੋਣਾ ਜਿਸ ਦੇਸ਼ ਦੇ ਬਾਰੇ ਕਿਹਾ ਜਾਂਦਾ ਵੀ ਲੋਕਾਂ ਨੇ ਇਹ ਦਾਅਵਾ ਕਰਦੇ ਵੀ ਇਹਨਾਂ ਤੋਂ ਸੱਭਿਅਤਾ ਸਿੱਖੀ, ਇਹੋ ਜਿਹੀ ਗੈਰ ਸੱਭਿਅਤਾ ਵਾਲੀ ਜਿਹੜੀ ਗੱਲ ਹੋਈ ਮੰਦਭਾਗੀ ਆ। ਸਰਕਾਰ ਯੂਕੇ ਦੀ ਨੂੰ ਚਾਹੀਦਾ ਉੱਥੋਂ ਦੀ ਨੂੰ ਵੀ ਇਹ ਦੋਸ਼ੀ ਲੱਭ ਕੇ ਜੇ ਲੱਭੇ ਆ ਤਾਂ ਇਹਨਾਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਵੀ ਕੱਲ੍ਹ ਤੋਂ ਇਹੋ ਜਿਹਾ ਕੋਈ ਵੀ ਕਿਤੇ ਨਾ ਵਾਪਰੇ, ਧੀਆਂ ਭੈਣਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ Giani Kuldeep Singh Gargaj ਨੇ ਯੂਕੇ ਵਿੱਚ ਇੱਕ ਗੁਰਸਿੱਖ ਲੜਕੀ ਨਾਲ ਹੋਈ ਰੇਪ ਦੀ ਘਟਨਾ ਨੂੰ ਮੰਦਭਾਗੀ ਘਟਨਾ ਦੱਸਿਆ ਤੇ ਉਹਨਾਂ ਨੇ ਇਸ ਦੇ ਰੋਸ ਤੇ ਚਿੰਤਾ ਪ੍ਰਗਟਾਈ ਹੈ। ਉਹਨਾਂ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਇੱਕੀਵੀਂ ਸਦੀ ਵਿੱਚ ਵਾਪਰਦੀਆਂ ਸੁਣ ਕੇ ਮਨੁੱਖਤਾ ਦਾ ਸਿਰ ਝੁਕਦਾ ਹੈ। ਜਥੇਦਾਰ ਨੇ ਕਿਹਾ ਕਿ ਗੁਰੂ ਸਾਹਿਬਾਂ ਨੇ ਸਿੱਖਿਆ ਦਿੱਤੀ ਹੈ ਕਿ ਪਰਾਈਆਂ ਮਾਵਾਂ, ਧੀਆਂ ਤੇ ਭੈਣਾਂ ਨੂੰ ਆਪਣੀ ਮਾਂ, ਭੈਣ ਤੇ ਧੀ ਸਮਝ ਕੇ ਇੱਜ਼ਤ ਦੇਣੀ ਚਾਹੀਦੀ ਹੈ, ਪਰ ਯੂਕੇ ਵਿੱਚ ਇੱਕ ਸਿੱਖ ਬੱਚੀ ਦੇ ਨਾਲ ਵਾਪਰੀ ਇਹ ਘਟਨਾ ਸ਼ਰਮਨਾਕ ਹੈ, ਸਗੋਂ ਸਾਬਿਤ ਕਰਦੀ ਹੈ ਕਿ ਉਸ ਦੀ ਸਰਕਾਰ ਆਪਣੇ ਨਾਗਰਿਕਾਂ ਦੀ ਸੁਰੱਖਿਆ ਕਰਨ ਵਿੱਚ ਅਸਫਲ ਹੈ।
ਇਹ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਇੱਕੀਵੀਂ ਸਦੀ ਆ, ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਹਾਂ, ਇਹੋ ਜਿਹੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜਿਹੀਆਂ ਦੁਰਘਟਨਾਵਾਂ ਜਿਹੜੀਆਂ ਕਰਾਉਂਦਾ ਵਾ ਜਾਂ ਇਹੋ ਜਿਹੇ ਮੰਦ ਭਾਵਨਾ ਦੇ ਨਾਲ ਕੋਈ ਬਦਫੈਲੀਆਂ ਕਰਦਾ ਤੇ ਇਹ ਮਾੜਾ। ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ, ਉਹਨੂੰ ਇਹ ਚਾਹੀਦਾ ਵੀ ਇਹੋ ਜਿਹੇ ਜਿਹੜੇ ਵੀ ਅਨਸਰ ਆ, ਉਹ ਭਾਵੇਂ ਯੂਕੇ ਦੇ ਵਿੱਚ ਆ ਜਾਂ ਜਿੱਥੇ ਵੀ ਆ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ। ਕਿਉਂਕਿ ਵੇਖੋ, ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਧੀਆਂ ਭੈਣਾਂ ਦਾ ਸਤਿਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਜਿਵੇਂ ਸਾਡੇ ਘਰਾਂ 'ਚ ਧੀਆਂ ਭੈਣਾਂ ਵਾ, ਇੱਦਾਂ ਸਾਰਿਆਂ ਦੀਆਂ ਧੀਆਂ ਭੈਣਾਂ। ਯੂਕੇ ਦੇ ਵਿੱਚ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਆ। ਉੱਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ, ਉਹਨਾਂ ਨੂੰ ਇਹੋ ਜਿਹੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ, ਤਾਂ ਕਿ ਕੱਲ੍ਹ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜਿਹੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ। ਧੀਆਂ ਭੈਣਾਂ ਜਦੋਂ ਘਰ ਤੋਂ ਨਿਕਲਣ, ਉਹਨਾਂ ਦੇ ਮਨ 'ਤੇ ਡਰ ਤੇ ਖੌਫ ਨਾ ਹੋਵੇ, ਉਹਨਾਂ ਨੂੰ ਇਹ ਪਤਾ ਹੋਵੇ ਵੀ ਅਸੀਂ ਸੁਰੱਖਿਅਤ ਹਾਂ। ਤੋ ਜਿਹੜੇ ਵੀ ਅਨਸਰ ਆ, ਮੈਂ ਕਹਿੰਦਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ, ਆਂਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਵੀ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਸਿੱਖਾਂ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ, ਇਹੋ ਜਿਹੀ ਕੌਮ ਦੀ ਧੀ ਦੇ ਨਾਲ ਇਹੋ ਜਿਹੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜ਼ਿਆਦਾ ਸ਼ਰਮਨਾਕ ਆ। ਔਰ ਉਸ ਦੇਸ਼ ਦੇ ਵਿੱਚ ਹੋਣਾ ਜਿਸ ਦੇਸ਼ ਦੇ ਬਾਰੇ ਕਿਹਾ ਜਾਂਦਾ ਵੀ ਲੋਕਾਂ ਨੇ ਇਹ ਦਾਅਵਾ ਕਰਦੇ ਵੀ ਇਹਨਾਂ ਤੋਂ ਸਭਿਅਤਾ ਸਿੱਖੀ, ਇਹੋ ਜਿਹੀ ਗੈਰ ਸਭਿਅਤਾ ਵਾਲੀ ਜਿਹੜੀ ਗੱਲ ਹੋਈ ਮੰਦਭਾਗੀ ਆ। ਸਰਕਾਰ ਯੂਕੇ ਦੀ ਨੂੰ ਚਾਹੀਦਾ ਉੱਥੋਂ ਦੀ ਨੂੰ ਵੀ ਇਹ ਦੋਸ਼ੀ ਲੱਭ ਕੇ ਜੇ ਲੱਭੇ ਆ ਤਾਂ ਇਹਨਾਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਵੀ ਕੱਲ੍ਹ ਤੋਂ ਇਹੋ ਜਿਹਾ ਕੋਈ ਵੀ ਕਿਤੇ ਨਾ ਵਾਪਰੇ, ਧੀਆਂ ਭੈਣਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।